ਦੋ ਮੁਟਿਆਰਾਂ, ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਚੱਲੀਆਂ ਵੀ ਮੇਲੇ ਵਿਸਾਖੀ ਦੇ।
ਆਹ ਤਿਉਹਾਰ ਦੇ ਵੇਲੇ ਤਾਂ ਜੀ ਸਾਡੀ ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਅਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ।
ਉਹ ਸਾਡੇ ਪਿੰਡ ਦਾ ਮਹਿੰਦਰ ਮਿਸਤਰੀ ਸੀਗਾ, ਲਿਖਿਆ ਪੜਿਆ ਬਾਹਰੋਂ ਲਿਆ ਕੇ ਟਾਹਣਾ ਤੂਤ ਦਾ, ਮੂਹਰੇ ਉਸਦੇ, ਉਹ ਮੂਹਰੇ ਉਸਦੇ ਧਰਿਆ, ਲੈ ਬੁੜਿਆ ਮੈਨੂੰ ਕਿੱਲਾ ਬਣਾ ਦੇ, ਮੁਖ ਸੇ ਬੋਲ ਸੀ ਕਰਿਆ, ਆਰੀ ਨਾਲ ਉਹਨੇ ਲਾ ਲਏ ਮੋਛੇ ਬਈ ਤੇ ਮਾਰ ਕੇ ਕਰਿਆ ਸੈਣੀ ਨਾਲ, ਫਿਰ ਬਟਲੀ ਪੱਤਰੀ ਥੌੜਾ ਮਾਰ ਕੇ ਜੜਿਆ, ਸਾਨੂੰ ਕਹਿੰਦਾ ਲੈ ਜਾਓ ਭਾਈ ਉਹ ਤੁਹਾਡਾ ਕਾਰਜ ਸਰਿਆ। ਚੰਦ ਮੁੰਡੇ ਨੇ ਲਿਆ ਕੇ ਕਿੱਲਾ ਫਿਰ ਮੰਜੇ ਉੱਤੇ ਉਹ ਧਰਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣੇ ਫੜਿਆ, ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ ਵੀ ਕਿੱਲਾ ਭੱਜ ਨਿਕਲਿਆ। ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ।
ਅਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਊਈਂ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ। ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ ਅਤੇ ਵਿਸਾਖੀ ਦਾ ਤਿਉਹਾਰ ਅਸੀਂ ਧੂਮ ਧਾਮ ਦੇ ਨਾਲ ਮਨਾਈਏ।
ਉਹ ਲੱਗਿਆ ਹੁੰਦਾ ਪਟਵਾਰੀ, ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ, ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ, ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ ਵੀ ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ, ਕਰਦਾ ਕੰਮ ਛੱਡਿਆ।
ਕਿਸਾਨ ਆ ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ ਵਿਸਾਖੀ ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ ਵਿਸਾਖੀ ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ। ਪੈਸੇ ਵੀ ਆਉਣੇ ਆ ਅਤੇ ਜ਼ਿੰਦਗੀ ਜਿਉਣ ਦਾ ਸਵਾਦ ਵੀ ਆਉਣਾ।
ਹੀਰ ਜੱਟੀ ਕਸਤੂਰੀ ਹੀ ਰਾਂਝਾ ਚੰਨ ਵਰਗੇ, ਹੀਰ ਜੱਟੀ ਕਸਤੂਰੀ ਵੀ ਰਾਂਝਾ ਚੰਨ ਵਰਗੇ, ਹੀਰ ਜੱਟੀ ਕਸਤੂਰੀ ਹੀ ਰਾਂਝਾ ਚੰਨ ਵਰਗੇ, ਆਉਣ ਦੇ ਜਾਣ ਦੇ ਹੇ ਹੇ ਹੇ।
ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰੀ ਸੀ। ਉਹਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ। ਅਤੇ ਦੂਸਰੀ ਜੱਟਾਂ ਦੀ ਫਸਲ ਤਿਆਰ ਹੋ ਚੁੱਕੀ ਆ ਅਤੇ ਵਿਸਾਖੀ ਵਾਲੇ ਦਿਨ ਉਹ ਇਹਦੀ ਵਾਢੀ ਕਰਦੇ ਆ, ਉੱਦਣ ਦਾਤੀ ਧਰਦੇ ਆ ਅਤੇ ਉਹਦੇ ਵਿੱਚ ਢੋਲ ਨਗਾਰੇ ਨਾਲ ਖੁਸ਼ੀਆਂ ਮਨਾਉਂਦੇ ਆ।
ਬਈ ਮੱਤ ਜੱਟਾਂ ਦੀ ਮਾਰੀ, ਲੌਂਗ ਦੀ ਕੀ ਗੱਲ ਕਰਦੀ, ਤੈਨੂੰ ਸੋਨੇ 'ਚ ਮੜਾ ਦਿਆਂ ਸਾਰੀ ਛਾਪੇ ਵਾਲੇ ਨੂੰ। ਓਏ ਕੈਦੀ ਗੱਲ ਕਰਾਣੀ ਨੀ, ਲੌਂਗ ਕਰਾ ਦੂੰਗਾ, ਵੇਚ ਲੈਣ ਦੇ ਹਾੜੀ ਲੌਂਗ ਕਰਾ ਦੂੰਗਾ, ਬਈ ਵੇਚ ਲੈਣ ਦੇ ਹਾੜੀ ਲੌਂਗ।
ਭੇਜ ਲੈਣ ਦੇ ਹਾੜੀ ਹਿਲਾਉ ਕਿਹੜਾ ਦੂੰਗਾ, ਆਉਣ ਦੇ ਜਾਣ ਦੇ ਹੇ ਹੇ ਹੇ। ਬੋਲੀਆਂ ਪਾਉਣ ਨੂੰ ਪਹਿਲਾਂ ਬੋਲੀ ਮੇਰੀ ਆਉਂ ਚੱਲਦੀ ਜਿਵੇਂ ਚੱਲਦਾ ਸੜਕ ਤੇ ਠੇਲਾ। ਚੰਦ ਸਿੰਘਾ ਤੂੰ ਸੁਣ ਲੈ ਬੋਲੀਆਂ, ਉਹ ਰੱਖੂ ਬਣਾ ਕੇ ਚੇਲਾ ਆਪਣੇ ਯਾਰ ਬਿਨਾ ਕੌਣ ਦਿਖਾਉਂਦਾ ਮੇਲਾ, ਆਪਣੇ ਯਾਰ ਬਿਨਾ ਕੌਣ ਦਿਖਾਉਂਦਾ ਮੇਲਾ ਵੀ ਆਪਣੇ ਯਾਰ ਬਿਨਾ।
ਕੌਣ ਦਿਖਾਉਂਦਾ ਮੇਲਾ ਹੈ ਆਪਣੇ ਯਾਰ ਬਿਨਾ? ਕੌਣ ਦਿਖਾਉਂਦਾ ਮੇਲਾ ਹੈ ਆਪਣੇ ਯਾਰ ਬਿਨਾ?
ਜਿਵੇਂ ਪਏ ਨੇ ਦਰਜਣੀ, ਪਏ ਨੇ ਦਰਜਣੀ ਕੇਲੇ, ਬੋਲੀ ਮੇਰੀ ਇਉਂ ਚੱਲਦੀ ਜਿਵੇਂ ਚੱਲਦੇ ਸੜਕ ਤੇ ਠੇਲੇ, ਛਾਪੇ ਵਾਲਾ ਪਾਉਂਦਾ ਬੋਲੀਆਂ। ਓਏ ਬਾਂਗ ਨਾ ਕਿਤੇ ਮੇਲੇ ਕਾਟੋ ਮਿੱਤਰਾਂ ਦੀ, ਰੋਜ਼ ਫੁੱਲਾਂ ਤੇ ਕੇਲੇ ਕਾਟੋ ਮਿੱਤਰਾਂ ਦੀ, ਬਾਬਾ ਰੋਜ਼ ਫੁੱਲਾਂ ਤੇ ਕੇਲੇ ਕਾਟੋ।
ਰੋਜ਼ ਫੁੱਲਾਂ ਤੇ ਕੇਲੇ ਕਾਟੋ ਮਿੱਤਰਾਂ ਦੀ, ਰੋਜ਼ ਫੁੱਲਾਂ ਤੇ ਕੇਲੇ ਕਾਟੋ ਮਿੱਤਰਾਂ ਦੀ, ਰੋਜ਼ ਫੁੱਲਾਂ ਤੇ ਕੇਲੇ ਕਾਟੋ ਮਿੱਤਰਾਂ ਦੀ।